ਤੇ ਹੋਲੀ ਦੇ ਇਸ ਖਾਸ ਮੌਕੇ ਤੇ ਵੀ ਅਸੀਂ ਆਪਣੇ ਕਸਟਮਰਸ ਲਈ ਬਹੁਤ ਅੱਛੀਆਂ ਆਫਰ ਲੈ ਕੇ ਆਏ ਹਾਂ। ਜਿਹੜੀ ਵੀ ਮੇਰੀ ਭੈਣ ਇੱਥੇ ਪੰਜ ਹਜ਼ਾਰ ਦੀ ਬਾਇੰਗ ਕਰ ਰਹੇ ਨੇ, ਅਸੀਂ ਉਹਨੂੰ ਕਮ ਸੇ ਕਮ ਵੀ ਦੋ ਹਜ਼ਾਰ ਰੁਪੀਸ ਦਾ ਅਸ਼ੋਰਡ ਗਿਫਟ ਦਵਾਂਗੇ।
ਜੀ।
ਅਸੀਂ ਇਸ ਬ੍ਰਾਂਡ ਦੇ ਉੱਤੇ ਪੈਂਹਠ ਤੋਂ ਸੱਤਰ ਪਰਸੈਂਟ ਤੱਕ ਦੀ ਆਫਰ ਵੀ ਦੇ ਰਹੇ ਹਾਂ। ਅਹ ਹਜ਼ਾਰ ਦੀ ਮਿਨੀਮਮ ਸ਼ਾਪਿੰਗ ਤੇ ਇੱਕ ਅਸ਼ੋਰਡ ਗਿਫਟ ਦੇ ਰਹੇ ਹਾਂ। ਹਰ ਸਕੂਲ ਬੈਗਸ ਉੱਤੇ ਵੀਹ ਪਰਸੈਂਟ ਮੈਮ ਔਰ ਟਿਫਨ ਵਾਟਰ ਬੋਟਲ ਤੇ ਦਸ ਪਰਸੈਂਟ ਐਕਸਟਰਾ ਉਹ ਅਸੀਂ ਡਿਸਕਾਊਂਟ ਦਵਾਂਗੇ।
ਜੀ।
ਸਪੈਸ਼ਲੀ ਆਲ ਨਵੀਂ ਵੈਰਾਈਟੀ ਤੇ ਵੀ, ਚਾਹੇ ਉਹ ਏਅਰਿੰਗ ਹੈ, ਚਾਹੇ ਉਹ ਸੈਟਸ ਨੇ, ਚਾਹੇ ਉਹ ਕੋਈ ਵੀ ਮੇਰੀਆਂ ਭੈਣਾਂ ਲਈ ਹੇਅਰ ਅਸੈਸਰੀਜ਼ ਨੇ, ਅਸੀਂ ਉਹਨਾਂ ਤੇ ਫਲੈਟ ਵੀਹ ਪਰਸੈਂਟ ਦੀ ਆਫਰ ਦਵਾਂਗੇ। ਜਿੰਨੇ ਵੀ ਪਰਸਿਸ ਹੈ, ਅਸੀਂ ਉਹਨਾਂ ਤੇ ਫਲੈਟ ਵੀਹ ਪਰਸੈਂਟ ਆਫ ਦਵਾਂਗੇ।
ਵੀਹ ਪਰਸੈਂਟ।
ਜੀ।
ਦਸੂਹਾ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ! ਤੁਹਾਡੇ ਆਪਣੇ ਸ਼ਹਿਰ ਦਸੂਹਾ ਦੇ ਵਿੱਚ Mahajan Gift centre Dasuya ਦੇ ਵੱਲੋਂ ਹੋਲੀ ਤੇ ਲਗਾ ਦਿੱਤੇ ਗਏ ਨੇ ਆਪਣੇ ਕਸਟਮਰ ਦੇ ਲਈ ਖਾਸ ਆਫਰ। ਉਹ ਖਾਸ ਆਫਰ ਕੀ ਹੈ, ਆਓ ਅਸੀਂ ਜਾਣਦੇ ਹਾਂ Mahajan Gift centre ਦੇ ਓਨਰ ਰਿਤੇਸ਼ ਮਹਾਜਨ ਜੀ ਤੋਂ।
ਅਸੀਂ ਆਪਣੇ ਮਾਣਯੋਗ ਕਸਟਮਰ ਲਈ ਹਰ ਤਿਉਹਾਰ ਤੇ ਕੁਛ ਨਾ ਕੁਛ ਆਫਰ ਲੈ ਕੇ ਆਉਂਦੇ ਹਾਂ ਤੇ ਹੋਲੀ ਦੇ ਇਸ ਖਾਸ ਮੌਕੇ ਤੇ ਵੀ ਅਸੀਂ ਆਪਣੇ ਕਸਟਮਰਸ ਲਈ ਬਹੁਤ ਅੱਛੀਆਂ ਆਫਰ ਲੈ ਕੇ ਆਏ ਹਾਂ। ਚਲੋ, ਉਹਨਾਂ ਆਫਰ ਤੋਂ ਇਲਾਵਾ ਵੀ ਅਸੀਂ ਆਪਣੇ ਬੱਚਿਆਂ ਦੀ ਸਿਹਤ ਨੂੰ ਧਿਆਨ ਰੱਖਦਿਆਂ ਹੋਇਆਂ ਆਰਗੈਨਿਕ ਕਲਰ ਲੈ ਕੇ ਆਏ ਹਾਂ। ਆਰਗੈਨਿਕ ਕਲਰਸ ਐਦਾਂ ਦੇ ਕਿ ਜਿਹੜਾ ਬੱਚਿਆਂ ਦੀ ਸਿਹਤ ਤੇ ਕੋਈ ਵੀ ਬੈਡ ਇਫੈਕਟ ਨਹੀਂ ਡਾਲਣਗੇ, ਔਰ ਉਹਦੇ ਵਿੱਚ ਪਿਚਕਾਰੀਆਂ ਔਰ ਕਲਰ ਦੀ ਸਾਰੀ ਦੀ ਵਾਸਟ ਰੇਂਜ ਸਾਡੇ ਕੋਲ ਅਵੇਲੇਬਲ ਹੈ। ਇੱਕ ਵਾਰ ਆਓ ਤੇ ਸਾਨੂੰ ਸੇਵਾ ਦਾ ਮੌਕਾ ਦਿਓ।
ਸਰ, ਇਸ ਤੋਂ ਇਲਾਵਾ ਤੁਸੀਂ ਹੋਰ ਕਿਹੜੇ ਆਫਰ ਲੈ ਕੇ ਆਏ ਹੋ?
ਹਾਂਜੀ, ਇਸ ਤੋਂ ਇਲਾਵਾ ਅਸੀਂ ਲੇਡੀਜ਼ ਹੈਂਡਬੈਗ, ਪਰਸਿਸ ਦੇ ਉੱਤੇ ਹੋਲੀ ਤੱਕ, ਅਹ, ਜੋ ਕਿ ਚੌਦਾਂ ਮਾਰਚ ਹੈ, ਤਾਂ ਅਸੀਂ ਚੌਦਾਂ ਮਾਰਚ ਤੱਕ ਜਿੰਨੇ ਵੀ ਮੇਰੇ ਹੈਂਡਬੈਗਸ ਹੈ ਜਾਂ ਤੁਸੀਂ ਕਹਿ ਸਕਦੇ ਹੋ ਜਿੰਨੇ ਵੀ ਪਰਸਿਸ ਹੈ, ਅਸੀਂ ਉਹਨਾਂ ਤੇ ਫਲੈਟ ਵੀਹ ਪਰਸੈਂਟ ਆਫ ਦਵਾਂਗੇ।
ਜੀ। ਵੀਹ ਪਰਸੈਂਟ।
ਜੀ।
ਸਰ, ਕਾਸਮੈਟਿਕ ਤੇ ਵੀ ਤੁਸੀਂ ਕੁਝ ਆਫਰ ਲਗਾਏ ਨੇ?
ਹਾਂ ਮੈਮ, ਜੇ ਗੱਲ ਕਰੀਏ ਅਸੀਂ ਕਾਸਮੈਟਿਕ ਦੀ ਤਾਂ ਅਸੀਂ ਸ਼ੁਰੂ ਤੋਂ ਹੀ ਬ੍ਰਾਂਡਸ ਨਾਲ ਡੀਲ ਕਰਦੇ ਹਾਂ ਔਰ ਅਸੀਂ ਆਪਣੇ ਮਾਣਯੋਗ ਕਸਟਮਰਸ ਲਈ ਹੋਲੀ ਤੱਕ ਹਰ ਅਹ, ਕਹਿ ਸਕਦੇ ਹੋ ਤੁਸੀਂ ਕਲਰ ਔਰ ਸਕਿਨ ਕਾਸਮੈਟਿਕ ਹਰ ਬ੍ਰਾਂਡ ਦੇ ਉੱਤੇ ਉੱਤੇ ਅਹ, ਹਜ਼ਾਰ ਦੀ ਮਿਨੀਮਮ ਸ਼ਾਪਿੰਗ ਤੇ ਇੱਕ ਅਸ਼ੋਰਡ ਗਿਫਟ ਦੇ ਰਹੇ ਹਾਂ ਔਰ ਇਹ ਵੈਲਿਊ ਗਿਫਟ ਦੀ ਜਿਹੜੀ ਆ ਉਹ ਥਰੂ ਕਸਟਮਰ ਦੀ ਬਾਇੰਗ ਦੇ ਹਿਸਾਬ ਨਾਲ ਵੱਧਦੀ ਜਾਏਗੀ। ਔਰ ਇੱਕ ਹੋਰ ਵੀ ਫਾਇਦਾ ਕਿ ਅਸੀਂ ਜਿੰਨੇ ਵੀ ਇਹ ਪ੍ਰੋਡਕਟਸ ਹੈ, ਅਸੀਂ ਆਪਣੇ ਖਾਸ ਜਿਹੜੇ ਆਪਣਾ ਟ੍ਰੇਨਡ ਬਿਊਟੀ ਐਡਵਾਈਜ਼ਰਸ ਨੇ, ਇਹਨਾਂ ਦੇ ਥਰੂ ਹੀ ਕਸਟਮਰ ਨੂੰ ਪ੍ਰੋਵਾਈਡ ਕਰਦੇ ਹਾਂ।
ਸਰ, ਜਿਊਲਰੀ ਤੇ ਕਿੰਨੇ ਪਰਸੈਂਟ offers ਦੇ ਰਹੇ ਹੋ ਤੁਸੀਂ ਆਪਣੇ ਕਸਟਮਰਸ ਨੂੰ?
ਹਾਂ, ਜਿਵੇਂ ਕਿ ਤੁਸੀਂ ਮੈਮ ਮੇਰੀ ਬੈਕ ਤੇ ਦੇਖ ਸਕਦੇ ਆ, ਸਾਰੀ ਦੀ ਸਾਰੀ ਜੁਐਲਰੀ ਅਸੀਂ ਨਵੀਂ ਇੰਟਰੋਡਿਊਸ ਕੀਤੀ ਹੋਈ ਹੈ ਔਰ ਵਿਆਹਾਂ ਦੇ ਇਸ ਖਾਸ ਮੌਕਿਆਂ ਨੂੰ ਧਿਆਨ ਚ ਰੱਖਦਿਆਂ ਹੋਇਆਂ ਅਸੀਂ ਤੁਹਾਨੂੰ ਹੋਲੀ ਤੱਕ ਸਪੈਸ਼ਲੀ ਆਲ ਨਵੀਂ ਵੈਰਾਈਟੀ ਤੇ ਵੀ, ਚਾਹੇ ਉਹ ਏਅਰਿੰਗ ਹੈ, ਚਾਹੇ ਉਹ ਸੈਟਸ ਨੇ, ਚਾਹੇ ਉਹ ਕੋਈ ਵੀ ਮੇਰੀਆਂ ਭੈਣਾਂ ਲਈ ਹੇਅਰ ਅਸੈਸਰੀਜ਼ ਨੇ, ਅਸੀਂ ਉਹਨਾਂ ਤੇ ਫਲੈਟ ਵੀਹ ਪਰਸੈਂਟ ਦੀ ਆਫਰ ਦਵਾਂਗੇ ਮੈਮ।
ਜੀ। ਤਾਂ ਇਸ ਤੋਂ ਇਲਾਵਾ ਤੁਸੀਂ ਆਪਣੇ ਕਸਟਮਰਸ ਦੇ ਲਈ ਕਿਹੜੇ ਆਫਰ ਲੈ ਕੇ ਆਏ ਹੋ?
ਜੀ ਮੈਮ, ਇੱਕ ਤਾਂ ਅਸੀਂ ਵੂਮਨ ਡੇ ਦਾ ਵੀ ਖਾਸ ਧਿਆਨ ਰੱਖਿਆ ਔਰ ਮੇਰੀਆਂ ਭੈਣਾਂ ਲਈ ਅਸੀਂ ਇੱਕ ਅੱਛੀ ਆਫਰ ਹੋਰ ਦੇ ਰਹੇ ਹਾਂ, ਜੋ ਕਿ ਜੀ ਸਾਡੇ ਅੰਡਰਗਾਰਮੈਂਟਸ ਤੇ ਹੈ, ਜਿਹਦੇ ਵਿੱਚ ਸਾਡੇ ਲੋਅਰਸ, ਟੀ-ਸ਼ਰਟਸ ਸਾਰੀ ਨਵੀਂ ਵੈਰਾਈਟੀ ਵਿੱਚ ਆ ਗਏ ਨੇ।
ਜੀ।
ਨਾਈਟ ਸੂਟ ਔਰ ਕੋਟ ਸੂਟ ਅੱਜਕੱਲ ਤੁਸੀਂ ਦੇਖਦੇ ਹੋ ਕਿ ਜਿਹੜੇ ਸਫ਼ਰ ਤੇ ਵੀ ਅਸੀਂ ਪਾ ਸਕਦੇ ਹਾਂ, ਉਹਨਾਂ ਦੀ ਇੱਕ ਵਾਈਡ ਰੇਂਜ ਵੀ ਆ ਗਈ ਹੋਈ ਹੈ।
ਹਾਂਜੀ।
ਤੇ ਜੇ ਗੱਲ ਕਰੀਏ ਅਸੀਂ offers ਦੀ, ਤੇ ਅਸੀਂ ਜਿਹੜੀ ਵੀ ਮੇਰੀ ਭੈਣ ਇੱਥੇ ਪੰਜ ਹਜ਼ਾਰ ਦੀ ਬਾਇੰਗ ਕਰ ਰਹੇ ਨੇ, ਅਸੀਂ ਉਹਨੂੰ ਕਮ ਸੇ ਕਮ ਵੀ ਦੋ ਹਜ਼ਾਰ ਰੁਪੀਸ ਦਾ ਅਸ਼ੋਰਡ ਗਿਫਟ ਦਵਾਂਗੇ।
ਜੀ। ਦੋ ਹਜ਼ਾਰ।
ਜੀ ਮੈਮ, ਔਰ ਇਹ ਆਫਰ ਵੀ ਅਸੀਂ ਹੋਲੀ ਤੱਕ ਕੰਟੀਨਿਊ ਰੱਖਾਂਗੇ।
ਸਰ, ਘਰ ਦੀ ਸਜਾਵਟ ਦੇ ਵਿੱਚ ਵਾਧਾ ਕਰਨ ਦੇ ਲਈ ਫਲਾਵਰਸ ਤੇ ਫਲਾਵਰ ਪੋਟਸ ਬਹੁਤ ਹੀ ਅਹਿਮ ਭੂਮਿਕਾ ਨਿਭਾਉਂਦੇ ਨੇ, ਤੇ ਤੁਸੀਂ ਇਹਨਾਂ ਇਹਨਾਂ ਤੇ ਕਿੰਨੇ ਪਰਸੈਂਟ ਡਿਸਕਾਊਂਟ ਦੇ ਰਹੇ ਹੋ?
ਜੀ। ਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਮੈਮ ਕਿ ਜਿੰਨੀ ਵੀ ਮੇਰੀ ਫਲਾਵਰ ਦੀ ਰੇਂਜ ਆ, ਉਹ ਬਿਲਕੁਲ ਐਬਸੋਲੂਟ ਨਿਊ ਹੈ ਔਰ ਹੋਲੀ ਤੱਕ ਅਸੀਂ ਇੱਥੇ ਫਲੈਟ ਵੀਹ ਪਰਸੈਂਟ, ਚਾਹੇ ਉਹ ਪੌਟ ਲੈ ਲੈਣ, ਚਾਹੇ ਉਹ ਫਲਾਵਰ ਬਣੇ ਹੋਏ ਫਲਾਵਰ ਲੈ ਲੈਣ, ਮੇਰੇ ਮਾਨਯੋਗ ਕਸਟਮਰ ਜਿਹੜੀ ਵੀ ਚੀਜ਼ ਪਿਕ ਕਰਨਗੇ, ਅਸੀਂ ਉੱਤੇ ਫਲੈਟ ਵੀਹ ਪਰਸੈਂਟ ਡਿਸਕਾਊਂਟ ਦਵਾਂਗੇ।
ਜੀ। ਸਰ, ਹਰੇਕ ਜਨਰੇਸ਼ਨ ਦੇ ਲਈ ਤੁਸੀਂ ਕੁਝ ਨਾ ਕੁਝ offers ਦੇ ਰਹੇ ਹੋ, ਤੇ ਬੱਚਿਆਂ ਲਈ ਕੀ ਸਪੈਸ਼ਲ ਲੈ ਕੇ ਆਏ ਹੋ?
ਹਾਂਜੀ। ਜੀ ਮੈਮ, ਮੈਂ ਦੇਖੋ ਅਸੀਂ ਹਰ ਏਜ ਗਰੁੱਪ ਦਾ ਧਿਆਨ ਰੱਖਦੇ ਹਾਂ ਤੇ ਅਸੀਂ ਬੱਚਿਆਂ ਲਈ ਵੀ ਬਹੁਤ ਖਾਸ offers ਲੈ ਕੇ ਆਏ ਹਾਂ।
ਜੀ।
ਜਿਵੇਂ ਕਿ ਤੁਸੀਂ ਸਮ- ਜਾਣਦੇ ਹੋ ਕਿ ਹੁਣ ਰਿਜ਼ਲਟਸ ਆ ਜਾਣੇ ਨੇ, ਬੱਚਿਆਂ ਨੇ ਅਪਗ੍ਰੇਡ ਹੋਣਾ ਹੈ ਜੀ, ਤਾਂ ਉਹਨਾਂ ਨੂੰ ਵਾਟਰ ਬੋਟਲ, ਟਿਫਨ ਤੇ ਸਕੂਲ ਬੈਗ ਦੀ ਜ਼ਰੂਰਤ ਹੋਣੀ ਹੈ।
ਜੀ। ਹਾਂਜੀ।
ਅਸੀਂ ਉਹਨਾਂ ਦਾ ਵੀ ਖਾਸ ਧਿਆਨ ਰੱਖਦੇ ਹੋਇਆ ਮੈਮ, ਮੇਰੇ ਇੱਕ ਤਾਂ ਅਸੀਂ ਸਾਰੇ ਬ੍ਰਾਂਡਸ ਨਾਲ ਡੀਲ ਕਰ ਰਹੇ ਹਾਂ।
ਜੀ।
ਵਾਟਰ ਬੋਟਲ ਔਰ ਟਿਫਨ ਵੀ ਅਸੀਂ ਸੈਲੋ, ਮਿਲਟਨ ਔਰ ਡਬਲਿਨ ਦੇ ਇੰਟਰੋਡਿਊਸ ਕੀਤੇ ਆ।
ਜੀ।
ਬੈਗ ਵਿੱਚ ਵੀ ਅਸੀਂ ਦੇਖੋ ਤੁਸੀਂ ਜੈਨੀ ਕੁੜੀਆਂ ਦਾ ਬ੍ਰਾਂਡ ਅੱਛਾ ਔਰ ਬੱਚਿਆਂ ਅਮ, ਅਹ, ਜਿੱਦਾਂ ਕਰੈਕਟਰਸ ਅੱਜਕੱਲ ਬੱਚੇ ਬਹੁਤ ਲਾਈਕ ਕਰਦੇ ਆ, ਇਹਦੀ ਬਹੁਤ ਵਾਈਡ ਰੇਂਜ ਅਸੀਂ ਆਪਣੇ ਸਕੂਲ ਬੈਗਸ ਇੰਟਰੋਡਿਊਸ ਕੀਤੀ ਹੈ ਬॉयਜ਼ ਲਈ ਵੀ।
ਹਾਂਜੀ। ਜੀ।
ਸੋ ਉਹਨਾਂ ਦਾ ਖਾਸ ਧਿਆਨ ਰੱਖਦੇ ਹੋਇਆ ਅਸੀਂ ਤੁਹਾਨੂੰ ਚਲੋ ਹਰ ਸਕੂਲ ਬੈਗਸ ਉੱਤੇ ਵੀਹ ਪਰਸੈਂਟ ਮੈਮ ਔਰ ਟਿਫਨ ਵਾਟਰ ਬੋਟਲ ਤੇ ਦਸ ਪਰਸੈਂਟ ਐਕਸਟਰਾ ਉਹ ਅਸੀਂ ਡਿਸਕਾਊਂਟ ਦਵਾਂਗੇ ਜੀ।
ਜੀ। ਯਾਨੀ ਕਿ ਬੱਚਿਆਂ ਨੂੰ ਵੀ ਕਾਫੀ ਖੁਸ਼ ਰੱਖੋਗੇ ਤੁਸੀਂ।
ਜ਼ਰੂਰ ਮੈਮ, ਜੇ ਬੱਚੇ ਖੁਸ਼ ਹੈ ਤਾਂ ਸਾਰਾ ਘਰ ਖੁਸ਼ਹਾਲ ਹੈ ਮੈਮ।
ਇਹ ਤਾਂ ਬੱਚਿਆਂ ਦੇ ਸਕੂਲ ਦੇ ਸਮਾਨ ਦੀ ਗੱਲ ਹੋ ਗਈ, ਤੇ ਟੌਇਜ਼ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ। ਜੀ ਮੈਮ, ਅਸੀਂ ਦੇਖੋ ਹਰ ਤਿਉਹਾਰ ਤੇ ਬੱਚਿਆਂ ਨੂੰ ਟੌਇਜ਼ ਦਾ ਆਦਾਨ ਪ੍ਰਦਾਨ ਤਾਂ ਹੁੰਦਾ ਹੀ ਹੈ, ਚਾਹੇ ਉਹ ਬੇਟੀ ਹੈ, ਚਾਹੇ ਉਹ ਬੇਟਾ ਹੈ।
ਜੀ। ਹਾਂਜੀ।
ਸੋ ਉਹਨਾਂ ਦਾ ਖਾਸ ਧਿਆਨ ਰੱਖਦਾ ਤੁਸੀਂ ਦੇਖ ਸਕਦੇ ਹੋ ਕਿ ਵਾਈਡ ਰੇਂਜ ਟੌਇਜ਼ ਦੀ ਆ ਗਈ ਹੈ ਔਰ ਹੋਲੀ ਤੱਕ ਜਿਹੜੇ ਵੀ ਬੱਚਿਆਂ ਲਈ ਇਹ ਟੌਇਜ਼ ਜਾਣਗੇ, ਅਸੀਂ ਉੱਤੇ ਫਲੈਟ ਵੀਹ ਪਰਸੈਂਟ ਆਫਰ ਦਵਾਂਗੇ।
ਸਰ, ਲਗੇਜ ਬੈਗ ਤੇ ਤੁਸੀਂ ਕਿੰਨੇ ਪਰਸੈਂਟ offers ਦੇ ਰਹੇ ਹੋ?
ਹਾਂ ਜੀ ਮੈਮ, ਤਿਉਹਾਰਾਂ ਦੇ ਇਸ ਮੌਕੇ ਤੇ ਮੈਮ, ਵੈਸੇ ਵੀ ਵੈਸੇ ਤਾਂ ਕੰਪਨੀ ਸਾਡਾ ਬਹੁਤ ਸਾਥ ਦੇ ਰਹੀਆਂ ਔਰ ਅੱਛੀ offers ਦੇ ਰਹੀਆਂ।
ਜੀ।
ਅਸੀਂ ਬੈਗ ਸਿਰਫ ਪੰਜਾਹ ਨਹੀਂ, ਬਲਕਿ ਸਾਡੇ ਕੋਲ ਕੈਮਲੀਅਨ ਬਾय ਅਮਰੀਕਨ ਟੂਰਿਸਟਰ ਬ੍ਰਾਂਡ ਹੈ, ਅਹ ਜਿਹਦੀ ਕਿ ਅਠਾਸੀ ਦੇਸ਼ਾਂ ਦੇ ਵਿੱਚ ਕਾਫੀ ਅੱਛੀ ਵਾਰੰਟੀ ਮਿਲਦੀ ਹੈ ਔਰ ਕਿਸੇ ਵੀ ਤਰ੍ਹਾਂ ਦੀ ਕੰਪਲੇਂਟ ਨਹੀਂ ਆਉਂਦੀ ਹੈ।
ਜੀ।
ਅਸੀਂ ਇਸ ਬ੍ਰਾਂਡ ਦੇ ਉੱਤੇ ਪੈਂਸਠ ਤੋਂ ਸੱਤਰ ਪਰਸੈਂਟ ਤੱਕ ਦੀ ਆਫਰ ਵੀ ਦੇ ਰਹੇ ਹਾਂ, ਨਾ ਕਿ ਇਕੱਲੀ ਪੰਜਾਹ ਪਰਸੈਂਟ। ਇਸ ਤੋਂ ਇਲਾਵਾ ਮੈਮ, ਅੱਜ ਕੱਲ ਵਿਆਹਾਂ ਦਾ ਇੱਕ ਭਾਰੀ ਸੀਜ਼ਨ ਚੱਲ ਰਿਹਾ, ਇਹਨੂੰ ਵੀ ਧਿਆਨ ਚ ਰੱਖਦੇ ਹੋਏ ਅਸੀਂ ਅਹ ਜਿਵੇਂ ਕਿ ਤੁਸੀਂ ਲਗਾਓ ਵਿਆਹਾਂ ਦੇ ਵਿੱਚ ਸਿਹਰਾ, ਕਲਗੀ, ਪੱਲੇ, ਅਹ ਸਾਡੀਆਂ ਭੈਣਾਂ ਲਈ ਚੂੜਾ, ਕਲੀਰਾ ਔਰ ਵੀ ਜੋ ਹਲਦੀ ਮਹਿੰਦੀ ਦਾ ਸਮਾਨ ਹੈ, ਜਾਗੋ ਹੈ, ਅਹ ਸਾਡੇ ਵੀਰਾਂ ਲਈ ਤਲਵਾਰਾਂ ਨੇ, ਮਤਲਬ ਅਸੀਂ ਇਹਨਾਂ ਹ- ਹਰ ਕਿਸਮ ਦੇ ਸਮਾਨ ਤੇ ਕੁਝ ਐਕਸਾਈਟਿੰਗ offers ਦਵਾਂਗੇ, ਨਾ ਕਿ ਹੋਲੀ ਤੱਕ, ਥਰੂ ਆਊਟ ਜਦ ਤੱਕ ਵਿਆਹ ਦਾ ਸੀਜ਼ਨ ਚੱਲ ਰਿਹਾ ਮੈਮ। ਔਰ ਉਹ ਵੀ ਸਾਡਾ ਜਿੰਨਾ ਵੀ ਸਾਡੀ ਵੈਰਾਈਟੀ ਜਾਂ ਕਹਿ ਲਓ ਕਲੈਕਸ਼ਨ ਹੈ, ਉਹ ਸਾਰੀ ਦੀ ਸਾਰੀ ਨਿਊ ਹੋਏਗੀ ਮੈਮ।
ਅਗਰ ਤੁਸੀਂ ਵੀ Mahajan Gift centre ਵੱਲੋਂ ਹੋਲੀ ਤੇ ਲਗਾਏ ਗਏ offers ਤੇ ਡਿਸਕਾਊਂਟ ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Mahajan Gift centre, Vijay Market, Vijay City Centre Mall, Dasuya. Mahajan Gift Centre ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।